ਇਹ CCTV video Ludhiana ਤੋਂ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇੱਕ ਚੋਰ ਵੱਲੋਂ ਬੜੀ ਚਲਾਕੀ ਦੇ ਨਾਲ ਦੁਕਾਨ ਦੇ ਬਾਹਰ ਪਿਆ ਸਮਾਨ ਚੱਕ ਲਿਆ ਜਾਂਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖੋਗੇ, ਮੋਟਰਸਾਈਕਲ ਤੇ ਦੋ ਨੌਜਵਾਨ ਆਉਂਦੇ ਨੇ ਅਤੇ ਉਹਦੇ ਵਿੱਚੋਂ ਇੱਕ ਨੌਜਵਾਨ ਜਿਹੜਾ ਹੈ ਉਹ ਪਹਿਲਾਂ ਜਾ ਕੇ ਦੁਕਾਨ ਵਿੱਚ ਦੇਖਦਾ ਹੈ ਕਿ ਕੋਈ ਦੇਖ ਰਿਹਾ ਹੈ ਕਿ ਨਹੀਂ। ਉਸ ਤੋਂ ਬਾਅਦ ਉਹ ਬਹੁਤ ਹੀ ਚਲਾਕੀ ਦੇ ਨਾਲ ਬਾਹਰ ਪਿਆ ਸਮਾਨ ਜਿਹੜਾ ਹੈ, ਦੁਕਾਨ ਦੇ ਬਾਹਰ ਸਮਾਨ ਪਿਆ ਹੁੰਦਾ ਹੈ, ਉਹ ਸਮਾਨ ਨੂੰ ਚੱਕਦਾ ਹੈ। ਚੱਕ ਕੇ ਤੇਜ਼ੀ ਦੇ ਨਾਲ ਦੋਨੇ ਨੌਜਵਾਨ ਮੋਟਰਸਾਈਕਲ ਨੂੰ ਭਜਾ ਲੈਂਦੇ ਨੇ। ਸੋ ਦੇਖ ਸਕਦੇ ਹੋ, ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ। ਦੇਖ ਰਹੇ ਹੋ ਕਿਸ ਤਰ੍ਹਾਂ ਸਮਾਨ ਚੱਕ ਰਿਹਾ ਹੈ ਨੌਜਵਾਨ ਤੇ ਚੱਕ ਕੇ ਮੋਟਰਸਾਈਕਲ ਤੇ ਫਰਾਰ ਹੋ ਜਾਂਦਾ ਹੈ।